ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮਰਾਲਾ ਮਹੱਲਾ ਮਨੂਕਾ ਵਾਰਡ ਨੰਬਰ 15 ਨੇੜੇ ITI ਦੇ ਮਹੱਲਾ ਨਿਵਾਸੀਆਂ ਵੱਲੋਂ ਦੁੱਧ ਅਤੇ ਬ੍ਰੈਡਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਨਗਰ ਕੌਂਸਲ ਦੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਅਤੇ ਵਾਰਡ ਨੰਬਰ 15 ਦੇ MC ਸੇਵਾ ਸਿੰਘ ਨੇ ਕਿਹਾ ਕਿ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਅਸੀਂ ਜਿਉਂਦੇ ਹਾਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਤੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਰਗੀ ਸ਼ਹੀਦੀ ਪੂਰੀ ਦੁਨੀਆ ਵਿੱਚ ਨਹੀਂ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਢਿੱਲੋਂ ਸਾਹਿਬ, ਲੰਗਰ ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਸੀ, ਛੋਟੇ ਸਾਹਿਬਜ਼ਾਦਿਆਂ ਦੀ ਜੋ ਕੁਰਬਾਨੀ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਨੂੰ ਯਾਦ ਕਰਦੇ ਹੋਏ, ਸਮਰਪਿਤ ਹੁੰਦੇ ਹੋਏ ਅੱਜ ਸਾਰੇ ਪੰਜਾਬ 'ਚ ਔਰ ਜਿੱਥੇ ਜਿੱਥੇ ਸਿੱਖੀ ਬਸਦੀ ਹੈ, ਜਿੱਥੇ ਜਿੱਥੇ ਸਿੱਖ ਭਾਈਚਾਰਾ ਹੈ, ਸਾਰਿਆਂ ਦੇ ਦਿਲਾਂ 'ਚ ਅੱਜ ਬਹੁਤ ਵੱਡਾ ਇਹ ਦਿਨ ਹੈ, ਮਹੱਤਵ ਹੈ ਇਸ ਦਿਨ ਦਾ। ਔਰ ਇਸ ਦਿਨ ਦੀ ਮਹੱਤਤਾ ਨੂੰ ਦੇਖਦੇ ਹੋਏ ਸਾਰੇ ਪੰਜਾਬ 'ਚ ਔਰ ਉਸ ਤਹਿਤ ਸਮਰਾਲੇ 'ਚ ਵੀ ਵੱਖ-ਵੱਖ ਥਾਵਾਂ ਤੇ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ। ਸਾਡੇ ਇਸ ਵਾਰਡ ਦੇ ਕੌਂਸਲਰ ਸਾਹਿਬਾਨ ਸੇਵਾ ਜੀ, ਉਹਨਾਂ ਵੱਲੋਂ ਅੱਜ ਇਹ ਸੇਵਾ ਆਪਣੇ ਸਾਥੀਆਂ ਨਾਲ ਮਿਲ ਕੇ ਨਿਭਾਈ ਜਾ ਰਹੀ ਹੈ, ਕਿਉਂਕਿ ਸਭ ਤੋਂ ਵੱਡਾ ਦਾਨ ਜਿਹੜਾ ਹੁੰਦਾ ਹੈ, ਉਹ ਕਿਸੇ ਦੇ ਢਿੱਡ 'ਚ ਦੋ ਬੁਰਕੀਆਂ ਰੋਟੀ ਦੀਆਂ ਜਾਂ ਕਿਸੇ ਤਰੀਕੇ ਦਾ ਵੀ ਖਾਣਾ ਜਿਹੜਾ ਹੈ ਦਿੱਤਾ ਜਾਵੇ, ਉਹ ਸਭ ਤੋਂ ਵੱਡਾ ਦਾਨ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਸੇਵਾ ਚਲਾਈ ਜਾ ਰਹੀ ਹੈ। ਮੈਂ ਆਸ ਕਰਦਾ ਹਾਂ ਵੀ ਇਹ ਜੋ ਲਾਸਾਨੀ ਸ਼ਹਾਦਤ ਸੀ ਗੁਰੂ ਸਾਹਿਬ ਦੇ ਪਰਿਵਾਰ ਦੀ, ਗੁਰੂ ਸਾਹਿਬ ਦੀ, ਉਸ ਨੂੰ ਯਾਦ ਜਿਹੜਾ ਹੈ ਰੱਖਿਆ ਜਾਣਾ ਚਾਹੀਦਾ ਹੈ ਔਰ ਆਸ ਕਰਦਾ ਵੀ ਬੱਚਿਆਂ ਤੱਕ ਉਸ ਦਿਨ ਦੀ ਜਿਹੜੀ ਮਹੱਤਤਾ ਹੈ ਉਹ ਸਮਝਾਉਣੀ ਚਾਹੀਦੀ ਹੈ।
ਨਾਮ ਦੱਸੋ, ਕਿੱਥੋਂ MC ਹੋ?
ਮੈਂ ਸੇਵਾ ਸਿੰਘ, ਕੌਂਸਲਰ ਵਾਰਡ 15 ਤੋਂ ਨੇੜੇ IT Samrala.
ਤੇ ਅੱਜ ਜੋ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਲੰਗਰ ਅੱਜ ਸਾਰੀ ਦੁਨੀਆ ਨੂੰ ਪਤਾ ਹੈ, ਜਿਹੜਾ ਪੋਹ ਦਾ ਮਹੀਨਾ ਆ, ਇਹ ਸਾਡੇ ਦੇਸ਼ ਖਾਸ ਕਰਕੇ ਪੰਜਾਬ ਵਾਸੀਆਂ ਲਈ ਬੜਾ ਸੋਗਮਈ ਹੁੰਦਾ ਇਹ, ਕਿਉਂਕਿ ਸਰਬੰਸ ਪਿਤਾ ਬਾਜਾਂ ਵਾਲੇ ਦਾ ਜਿਹੜਾ ਪਰਿਵਾਰ ਸੀਗਾ, ਉਹ ਸਾਰਾ ਇਸ ਮਹੀਨੇ ਦੇ ਵਿੱਚ ਵਿੱਚ ਬੜੀ ਲੰਬੀ ਸ਼ਹਾਦਤ ਦੇ ਕੇ ਗਿਆ ਔਰ ਸਾਡੇ ਜਿਹੜਾ ਹਿੰਦੁਸਤਾਨ ਔਰ ਪੰਜਾਬ ਲਈ ਜਿਹੜੀ ਉਹਨਾਂ ਨੇ ਸ਼ਹਾਦਤ ਦਿੱਤੀ ਆ, ਉਹ ਸਾਰੀ ਦੁਨੀਆ ਯਾਦ ਕਰਦੀ ਹੋਈ ਇਹ ਦਿਨਾਂ ਦੇ ਵਿੱਚ ਖਾਸ ਕਰਕੇ ਸੋਗਮਈ ਹੁੰਦੇ ਨੇ। ਔਰ ਫਤਿਹਗੜ੍ਹ ਸਾਹਿਬ ਮੇਲਾ ਭਰਦਾ ਹੈ ਉਹਨਾਂ ਦੀ ਯਾਦ ਵਿੱਚ ਸੋਗਮਈ, ਔਰ ਸਾਡੇ ਜਿਹੜਾ ਇੱਥੇ ਵਾਰਡ ਵਾਸੀ ਉਹ ਰਲ ਕੇ ਇੱਥੇ ਚਾਹ ਬ੍ਰੈਡ ਦਾ ਜਿਹੜਾ ਲੰਗਰ ਆ, ਉਹ ਜਿਹੜੀ ਸੰਗਤ ਉੱਥੇ ਜਾਂਦੀ ਆ ਤਾਂ ਉਹਨਾਂ ਨੂੰ ਬੜੇ ਪਿਆਰ ਨਾਲ ਛਕਾਉਂਦੇ ਨੇ।
ਕਿੰਨੇ ਟਾਈਮ ਤੋਂ ਲੰਗਰ ਲਗਾ ਰਹੇ ਹੋ?
4-5 ਸਾਲ ਹੋ ਗਏ ਜੀ, ਰੈਗੂਲਰ ਲਾ ਰਹੇ ਆ। ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਆ, ਉਹ ਸਾਰੇ ਇਕੱਠੇ ਹੋ ਕੇ ਲੰਗਰ ਲਾ ਦਿੰਦੇ ਨੇ ਔਰ ਅੱਗੇ ਤੋਂ ਵੀ ਚੱਲਦਾ ਰਹੇਗਾ ਜੀ ਇਹ।
ਠੀਕ ਹੈ।
ਚਲੋ।
ਕੀ ਨਾਮ ਆ ਤੁਹਾਡਾ?
ਸੁੱਖਾ ਸਮਰਾਲਾ ਜੀ।
ਤੇ ਅੱਜ ਜੋ ਲੰਗਰ ਲਗਾਇਆ, ਕਿਹੜੀ ਸੰਸਥਾ ਵੱਲੋਂ ਲਗਾਇਆ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡਾ ਮਹੱਲਾ ਮਾਨੂਕਾ, ਵਾਰਡ ਨੰਬਰ 15, ਨੇੜੇ IT Samrala ਜੀ। ਸਾਰੇ ਨੌਜਵਾਨ ਸਭਾ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਲੰਗਰ ਅਸੀਂ ਬ੍ਰੈਡ ਔਰ ਚਾਹ ਦਾ ਲਾਇਆ ਜੀ।
ਇਹ ਕਿੰਨੇ ਦਿਨ ਲੰਗਰ ਲਾਉਂਦੇ ਹੋ ਤੁਸੀਂ?
ਇਹ ਅੱਜ ਇੱਕੋ ਦਿਨ ਲਾਉਣਾ ਜੀ।
ਇੱਕੋ ਦਿਨ?
ਹਾਂਜੀ।
ਠੀਕ ਹੈ।
ਓਕੇ।